ਤਰਨਤਾਰਨ ਵਾਲੀ ਜ਼ਿਮਨੀ ਚੋਣ ਦੇ ਨਤੀਜੇ ਤੋਂ ਬਾਅਦ ਗੱਲ ਖਤਮ ਨਹੀਂ ਹੋਈ, ਗੱਲ ਅਸਲ ਦੇ ਵਿੱਚ ਸ਼ੁਰੂ ਹੋਈ ਆ। ਜੇ ਤਾਂ ਅਸੀਂ ਇਹ ਗੱਲ ਕਹੀਏ ਕਿ ਹਰਮੀਤ ਸਿੰਘ ਸੰਧੂ ਹੋਰੀ ਜਿੱਤ ਗਏ ਤੇ ਗੱਲ ਖਤਮ, ਪਰ ਵੀਰੋ ਇੱਥੇ ਗੱਲ ਸ਼ੁਰੂ ਹੋਈ ਹੈ। ਗੱਲ ਸ਼ੁਰੂ ਹੋਈ ਹੈ ਵੀਹ ਸੌ ਸਤਾਈ ਦੀ ਕਿ ਮਨਦੀਪ ਸਿੰਘ ਹੋਰਾਂ ਦਾ, ਵਾਰਸ ਪੰਜਾਬ ਦੇ ਪਾਰਟੀ ਦਾ, ਅਕਾਲੀ ਦਲ ਦਾ, ਕਾਂਗਰਸ ਦਾ ਤੇ ਬੀਜੇਪੀ ਦਾ ਬਣੂਗਾ ਕੀ? ਕੀ ਆਮ ਆਦਮੀ ਪਾਰਟੀ ਇਸ ਜਿੱਤ ਤੋਂ ਬਾਅਦ ਪੁੱਠੀਆਂ ਛਾਲਾਂ ਵੀਹ ਸੌ ਸਤਾਈ ਦੇ ਵਿੱਚ ਵੀ ਮਾਰੂ ਜਾਂ ਇਹ ਵਕਤੀ ਤੌਰ ਦੇ ਉੱਤੇ, ਆਰਜ਼ੀ ਤੌਰ ਦੇ ਉੱਤੇ ਇੱਕ ਜਿੱਤ ਆ? ਪਰ ਉਸ ਤੋਂ ਬਾਅਦ, ਨਤੀਜੇ ਤੋਂ ਬਾਅਦ ਕੀ ਕੀ ਬਿਆਨ ਆਏ ਆ, ਉਹਦੇ ਵੱਲ ਗੌਰ ਕਰਕੇ ਦੇਖੋ, ਤੁਹਾਨੂੰ ਵਿੱਚੋਂ ਬਹੁਤ ਕੁਝ ਲੱਭ ਜਾਂਦਾ। ਅਸੀਂ ਸਾਰੇ ਇਹ ਗੱਲ ਕਹਿੰਦੇ ਆ ਵੀ ਭਾਈ ਰਾਜਾ ਵੜਿੰਗ ਹੋਰਾਂ ਦੇ ਬਿਆਨਾਂ ਨੇ ਆਹ ਗੱਲ ਕੀਤੀ, ਰਾਜਾ ਵੜਿੰਗ ਹੋਰਾਂ ਦੇ ਬਿਆਨਾਂ ਨੇ ਬਾਜ਼ੀ ਪਲਟ ਦਿੱਤੀ। ਪਰ ਜੇਕਰ ਰਾਜਾ ਵੜਿੰਗ ਹੋਰੀ ਬਿਆਨ ਨਾ ਵੀ ਇਹ ਦਿੰਦੇ ਤਾਂ ਕੀ ਕਾਂਗਰਸ ਆ ਜਿਹੜੀ ਉਹ ਅੱਜ ਦੀ ਤਰੀਕ ਦੇ ਵਿੱਚ ਜਿੱਤਣ ਦੇ ਕਾਬਿਲ ਸੀ? ਰਾਜਾ ਵੜਿੰਗ ਹੋਰਾਂ ਨੇ ਸਰਦਾਰ ਬੂਟਾ ਸਿੰਘ ਦੇ ਬਾਰੇ ਜੋ ਸ਼ਬਦ ਕੱਢੇ, ਰਾਜਾ ਵੜਿੰਗ ਨੇ ਦੋ ਸਰਦਾਰਾਂ ਦੇ ਬਾਰੇ, ਬੱਚਿਆਂ ਦੇ ਬਾਰੇ ਜਿਹੜੀ ਗੱਲ ਕਹੀ, ਰਾਜਾ ਵੜਿੰਗ ਨੇ ਜੋ ਗੈਂਗਸਟਰਾਂ ਦੇ ਬਾਰੇ ਗੱਲ ਕਹੀ ਜਾਂ ਰਾਜਾ ਵੜਿੰਗ ਨੇ ਜਿਹੜੀਆਂ ਵੀ ਗੱਲਾਂ ਕੀਤੀਆਂ, ਉਹਦੇ ਉੱਤੇ ਵਿਰੋਧੀਆਂ ਨੇ ਵੀ ਬਹੁਤ ਸਾਰੇ ਕਿੰਤੂ ਕੀਤੇ, ਉਹਨਾਂ ਦੀ ਪਾਰਟੀ ਦੇ ਕੁਝ ਆਗੂਆਂ ਨੇ ਵੀ ਦੱਬਵੀਂ ਸੁਰ ਦੇ ਵਿੱਚ ਕਈ ਗੱਲਾਂ ਕਹੀਆਂ। ਪਰ ਜੇਕਰ ਰਾਜਾ ਵੜਿੰਗ ਕੁਝ ਵੀ ਨਾ ਕਹਿੰਦੇ, ਕੀ ਕਾਂਗਰਸ ਪਾਰਟੀ ਜਿੱਤ ਸਕਦੀ ਸੀ ਜਾਂ ਦੂਜੇ ਨੰਬਰ ਦੇ ਉੱਤੇ ਆ ਸਕਦੀ ਸੀ? ਰਾਜਨੀਤਿਕ ਮਾਹਰ ਇਹ ਗੱਲ ਕਹਿੰਦੇ ਆ ਕਿ ਕਾਂਗਰਸ ਦੇ ਵਿੱਚ ਏਕੇ ਦੀ ਘਾਟ ਤਾਂ ਰਹਿਣੀ ਰਹਿਣੀ ਆ ਤੇ ਕਾਂਗਰਸ ਨੇ ਸਿਰ ਜੋੜ ਕੇ ਜ਼ੋਰ ਨਹੀਂ ਲਾਇਆ, ਜਿਹਦੇ ਕਰਕੇ ਹੋ ਸਕਦਾ ਇਹ ਚੌਥੇ ਦੀ ਥਾਂ ਦੇ ਉੱਤੇ ਤੀਜੇ ਨੰਬਰ ਤੇ ਆ ਜਾਂਦੀ, ਪਰ ਦੂਜੇ ਨੰਬਰ ਦੇ ਉੱਤੇ ਵੀ ਆਉਣ ਦੀ ਸੰਭਾਵਨਾ ਨਹੀਂ ਸੀ। ਪਰ ਰਾਜਾ ਵੜਿੰਗ ਨੇ ਕੀ ਗੱਲ ਕਹੀ ਆ? ਉਹਨੇ ਇਹ ਗੱਲ ਕਹੀ ਆ ਹਾਰ ਤੋਂ ਬਾਅਦ ਕਿ ਕਦੇ ਤੁਸੀਂ ਜਿੱਤਦੇ ਹੋ, ਕਦੇ ਤੁਸੀਂ ਹਾਰਦੇ ਹੋ। ਇੱਕ ਹਾਰ ਤੁਹਾਡਾ ਲੱਕ ਨਹੀਂ ਤੋੜ ਸਕਦੀ, ਇੱਕ ਹਾਰ ਤੁਹਾਡਾ ਭਵਿੱਖ ਨਹੀਂ ਤੈਅ ਕਰ ਸਕਦੀ। ਅਸੀਂ ਵੀਹ ਸੌ ਸਤਾਈ ਦੀ ਵੱਡੀ ਲੜਾਈ ਲੜਨ ਵਾਸਤੇ ਤਿਆਰ ਹਾਂ, ਅਸੀਂ ਸਰਕਾਰ ਬਣਾਵਾਂਗੇ, ਲੋਕ ਸਾਡੇ ਤੋਂ ਆਸ ਕਰ ਰਹੇ ਆ। ਪਰ ਹੁਣ ਵੜਿੰਗ ਸਾਹਿਬ ਦੇ ਇਸ ਬਿਆਨ ਤੋਂ ਬਾਅਦ ਸਵਾਲ ਪੈਦਾ ਹੁੰਦਾ ਕਿ ਕੀ ਪੰਜਾਬ ਦੇ ਲੋਕ ਕਾਂਗਰਸ ਤੋਂ ਆਸ ਕਰ ਰਹੇ ਆ ਤੇ ਕੀ ਕਾਂਗਰਸ ਵੀਹ ਸੌ ਸਤਾਈ ਤੱਕ ਇਕਜੁੱਟ ਹੋ ਜਾਊ? ਕੀ ਕਾਂਗਰਸ ਵੀਹ ਸੌ ਸਤਾਈ ਦੇ ਵਿੱਚ ਸਰਕਾਰ ਬਣਾਉਣ ਦੇ ਸਮਰੱਥ ਹੋਊ? ਪੈਂਦੀ ਸੱਟੇ ਉੱਤਰ ਇਹ ਆਉਂਦਾ ਕਿ ਨਹੀਂ। ਉਹਦਾ ਕਾਰਨ ਕੀ ਆ? ਉਹਦਾ ਕਾਰਨ ਇਹ ਜੀ ਕਿ ਇਸ ਵੇਲੇ ਚਾਰ ਤੋਂ ਲੈ ਕੇ ਛੇ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਆ। ਕਾਂਗਰਸ ਕਾਂਗਰਸ ਨੂੰ ਹਰਾਉਂਦੀ ਆ, ਕਾਂਗਰਸ ਵਿਰੋਧੀ ਨੂੰ ਨਹੀਂ ਹਰਾਉਂਦੀ। ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਪਹਿਲਾਂ ਇੱਕ ਪਾਰਟੀ ਦੇ ਦੋ ਬੰਦਿਆਂ ਦਾ ਆਪਸ ਦੇ ਵਿੱਚ ਮੁਕਾਬਲਾ ਹੁੰਦਾ, ਜਦੋਂ ਉਹ ਜਿੱਤ ਜਾਂਦਾ ਇੱਕ ਜਣਾ, ਉਹਨੂੰ ਫਿਰ ਮੁਕਾਬਲੇ ਦੇ ਵਿੱਚ ਭੇਜਿਆ ਜਾਂਦਾ। ਕਾਂਗਰਸ ਉਸ ਰਾਹ ਦੇ ਉੱਤੇ ਤੁਰੀ ਹੋਈ ਆ। ਪਹਿਲਾਂ ਇਹ ਆਪਸ ਦੇ ਵਿੱਚ ਲੜਦੇ ਆ, ਫਿਰ ਇੱਕ ਜਣਾ ਉਮੀਦਵਾਰ ਹੁੰਦਾ, ਫਿਰ ਉਹਨੂੰ ਵੱਖ-ਵੱਖ ਥਾਵਾਂ ਤੋਂ ਹਰਾਉਣ ਜਾਂਦੇ ਆ ਵੀ ਜੇਕਰ ਇਹ ਜਿੱਤ ਗਿਆ, ਇਹ ਤਾਂ ਸਾਡੇ ਗਰੁੱਪ ਦਾ ਹੈ ਨਹੀਂਗਾ, ਜਿਹਦੇ ਗਰੁੱਪ ਦਾ ਉਹ ਆਪੇ ਜਿਤਾ ਲਓ। ਇਹ ਕਾਂਗਰਸ ਦੇ ਅੱਜ ਦੇ ਹਾਲ ਆ। ਤੁਸੀਂ ਕਾਂਗਰਸ ਦਾ ਪ੍ਰਚਾਰ ਦੇਖੋ ਤਰਨਤਾਰਨ ਦੇ ਵਿੱਚ ਕਿਹੋ ਜਿਹਾ ਸੀ। ਕਾਂਗਰਸ ਦੇ ਪ੍ਰਚਾਰ ਦੇ ਵਿੱਚ ਕੋਈ ਸਾਹ ਸੱਤ ਸੀ? ਕਾਂਗਰਸ ਦੇ ਪ੍ਰਚਾਰ ਦੇ ਵਿੱਚ ਕੋਈ ਊਰਜਾ ਸੀ? ਤੁਹਾਨੂੰ ਲੱਗਾ ਵੀ ਭਾਈ ਪੰਜਾਬ ਦੇ ਕਾਂਗਰਸੀ ਇਕਜੁੱਟ ਹੋਏ ਆ, ਜਾਂ ਇੱਥੇ ਕਰਨਵੀਰ ਸਿੰਘ ਬੁਰਜ ਹੋਰਾਂ ਨੂੰ ਜਿਤਾਉਣ ਦੇ ਲਈ ਜਾਂ ਤਿੱਖੇ ਮੁਕਾਬਲੇ ਦੇ ਵਿੱਚ ਲਿਆਉਣ ਦੇ ਲਈ ਤੇ ਦਿੱਲੀਓਂ ਜਾਂ ਹੋਰ ਵੱਖ-ਵੱਖ ਸੂਬਿਆਂ ਦੇ ਨੇਤਾ ਇੱਥੇ ਆਏ ਆ? ਕੋਈ ਇੱਥੇ ਬੌੜਿਆ ਨਹੀਂ। ਇਉਂ ਲੱਗਦਾ ਸੀ ਵੀ ਕਾਂਗਰਸ ਸੋਚੀ ਬੈਠੀ ਆ ਵੀ ਇਹ ਤਾਂ ਸਰਪੰਚੀ ਦੀ ਚੋਣ ਆ, ਇਹ ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਆਪਦਾ ਬੰਦਾ ਖੜਾ ਕਰਨਾ ਸੀ, ਚਲੋ ਕੁਛ ਵੀ ਬਣੇ ਆਪਾਂ ਆਪਦੀ ਹਾਜ਼ਰੀ ਲਵਾਉਣੀ ਆ। ਕਾਂਗਰਸ ਦੇ ਨਾਲ ਜਿੰਨੀ ਭੈੜੀ ਹੋਈ ਆ, ਉਹਨੂੰ ਸੁਪਨੇ ਲੈਣੇ ਬੰਦ ਕਰਨੇ ਚਾਹੀਦੇ ਜੀ ਕਿ ਵੀਹ ਸੌ ਸਤਾਈ ਦੇ ਵਿੱਚ ਅਸੀਂ ਚਮਤਕਾਰ ਕਰਾਂਗੇ। ਜੇਕਰ ਉਹ ਕੁਝ ਕਰਨਾ ਚਾਹੁੰਦੇ ਆ ਤਾਂ ਪਹਿਲਾਂ ਤਾਂ ਆਪਦੇ ਵਿੱਚੋਂ ਮੁੱਖ ਮੰਤਰੀ ਵਾਲੀ ਭਾਵਨਾ ਸਾਰੇ ਕੱਢਣ ਬਾਹਰ। ਜੇ ਉਨਾਹਠ ਸੀਟਾਂ ਹੋਣਗੀਆਂ ਤੁਸੀਂ ਤਾਂ ਮੁੱਖ ਮੰਤਰੀ ਬਣੋਗੇ, ਤੁਸੀਂ ਉਨਾਹਠ ਦੇ ਕਾਬਲ ਅੱਜ ਦੀ ਤਰੀਕ ਦੇ ਵਿੱਚ ਨਹੀਂ ਹੋ। ਤੇ ਜੇਕਰ ਤੁਸੀਂ ਚਾਹੁੰਦੇ ਆ ਕਿ ਉਨਾਹਠ ਹੋਣ, ਸੱਠ ਹੋਣ, ਪੈਂਹਠ ਹੋਣ, ਪਚਵੰਜਾ ਹੋਣ, ਜਿੰਨੀਆਂ ਵੀ ਹੋਣ, ਤੇ ਫਿਰ ਭਾਈ ਤੁਸੀਂ ਆਉਂਦੇ ਸਮੇਂ ਦੇ ਵਿੱਚ ਆਪੋ ਆਪਣੀ ਸੀਟ ਵਾਸਤੇ ਨਹੀਂ, ਦੂਜੇ ਨੂੰ ਖੜਾ ਕਰਨ ਵਾਸਤੇ, ਦੂਜੇ ਦੀ ਸੀਟ ਵਾਸਤੇ ਵੀ ਲੜਾਈ ਲੜੋ। ਉਹਦੇ ਲਈ ਤੁਹਾਨੂੰ ਇਕਜੁੱਟ ਹੋਣਾ ਪਊਗਾ, ਜਿਹੜਾ ਤੁਸੀਂ ਹੈ ਨਹੀਂ। ਕਾਂਗਰਸ ਦੇ ਕਈ ਨੇਤਾ ਇਸ ਵੇਲੇ ਅੰਦਰ ਖਾਤੇ ਬੀਜੇਪੀ ਨਾਲ ਰਲੇ ਆ, ਕੁਝ ਕੁ ਕਾਂਗਰਸੀ ਨੇਤਾ ਇਸ ਵੇਲੇ ਅੰਦਰ ਖਾਤੇ ਆਮ ਆਦਮੀ ਪਾਰਟੀ ਦੇ ਨਾਲ ਰਲੇ ਵੇ ਆ, ਜਿਹਦੇ ਕਰਕੇ ਇਹਨਾਂ ਨੇ ਆਪਦੀ ਪਾਰਟੀ ਨੂੰ ਬਚਾਉਣ ਦੀ ਥਾਂ ਤੇ, ਮੁੱਖ ਧਾਰਾ ਦੇ ਵਿੱਚ ਲਿਆਉਣ ਦੀ ਥਾਂ ਤੇ ਜੋ ਜੋ ਕੁਝ ਕੀਤਾ ਉਹਦੇ ਬਾਰੇ ਆਪਾਂ ਜਾਣਦੇ ਹਾਂ। ਪਰ ਹੁਣ ਸਵਾਲ ਪੈਦਾ ਹੁੰਦਾ ਜੀ ਕਿ ਮਨਦੀਪ ਸਿੰਘ ਖਾਲਸਾ ਦਾ ਕੀ ਬਣਿਆ? ਮਨਦੀਪ ਸਿੰਘ ਦੇ ਬਾਰੇ ਤਾਂ ਬਹੁਤ ਵੱਡੀ ਚਰਚਾ ਸੀ। ਮਨਦੀਪ ਸਿੰਘ ਖਾਲਸਾ ਨੂੰ ਆਪਣਿਆਂ ਨੇ ਹਰਾਇਆ ਜਾਂ ਫਿਰ ਤਰਨਤਾਰਨ ਦੇ ਲੋਕ ਆ ਜਿਹੜੇ ਉਹ ਗਰਮ ਖਿਆਲੀ ਸੋਚ ਤੋਂ ਪਰੇ ਹੋ ਗਏ ਆ? ਇਹ ਉਹੀ ਸੀਟ ਆ, ਤਰਨਤਾਰਨ ਵਾਲੀ ਸੀਟ, ਜਿਹੜੀ ਕਿ ਖਡੂਰ ਸਾਹਿਬ ਦੇ ਵਿੱਚ ਆਉਂਦੀ ਆ, ਤੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਹੋਰੀ ਰਿਕਾਰਡ ਤੋੜ ਵੋਟਾਂ ਦੇ ਨਾਲ ਜਿੱਤੇ ਸੀ ਲੋਕ ਸਭਾ ਦੇ ਵਿੱਚ। ਉਦੋਂ ਲਹਿਰ ਕੀ ਸੀ ਤੇ ਅੱਜ ਲਹਿਰ ਦਾ ਠੁੱਸ ਪਟਾਕਾ ਕਿਵੇਂ ਹੋ ਗਿਆ, ਸਵਾਲ ਇਹ ਆ। ਕੁਝ ਕੁ ਬੰਦੇ ਇਹ ਵੀ ਗੱਲ ਕਹਿੰਦੇ ਵੀ ਤੀਜੇ ਨੰਬਰ ਦੇ ਉੱਤੇ ਮਨਦੀਪ ਸਿੰਘ ਦਾ ਆਉਣਾ ਕੋਈ ਛੋਟੀ ਗੱਲ ਨਹੀਂ, ਅਸੀਂ ਵੀ ਇੱਕ ਮਿੰਟ ਲਈ ਮੰਨ ਲੈਂਦੇ ਆ। ਪਰ ਜਿੰਨੀ ਲਹਿਰ ਸੀ, ਲੱਗਦਾ ਸੀ ਕਿ ਇਹਨਾਂ ਦੇ ਮੁਕਾਬਲੇ ਵਿੱਚ ਹਰਮੀਤ ਸਿੰਘ ਹੈ ਹੀ ਕੁਛ ਨਹੀਂ, ਕਿਉਂਕਿ ਉਹ ਦਲ ਬਦਲੂ ਆ। ਹਰਮੀਤ ਸਿੰਘ ਹੈ ਹੀ ਕੁਝ ਨਹੀਂ ਕਿਉਂਕਿ ਆਮ ਆਦਮੀ ਪਾਰਟੀ ਦੇ ਪ੍ਰਤੀ ਵਿਰੋਧੀ ਲਹਿਰ ਆ। ਹਰਮੀਤ ਸਿੰਘ ਹੈ ਹੀ ਕੁਝ ਨਹੀਂ ਕਿਉਂਕਿ ਅਕਾਲੀ ਦਲ ਦਾ ਉਮੀਦਵਾਰ ਸੀ ਜਦੋਂ ਹਰਮੀਤ ਸਿੰਘ, ਉਦੋਂ ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਦੇ ਬਾਰੇ ਅਪਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਸੀ, ਇਹ ਐਦਾਂ ਦੇ ਹਨ, ਐਦਾਂ ਦੇ ਹਨ। ਹੁਣ ਇੱਕਦਮ ਉਹਨਾਂ ਦੇ ਕਿਵੇਂ ਸੋਹਲੇ ਗਾਉਣੇ ਸ਼ੁਰੂ ਕਰਤੇ। ਪਰ ਜਿੱਤੇ ਹਰਮੀਤ ਸਿੰਘ ਹੋਰੀ। ਮਨਦੀਪ ਸਿੰਘ ਖਾਲਸਾ ਦੇ ਚੋਣ ਪ੍ਰਚਾਰ ਦੇ ਵਿੱਚ ਤੁਸੀਂ ਅੰਤਲੇ ਦਿਨਾਂ ਦੇ ਵਿੱਚ ਇਹ ਗੱਲ ਦੇਖੀ ਹੋਣੀ ਆ ਕਿ ਇੱਥੇ ਅਕਾਲੀ ਦਲ ਪੁਨਰ ਸੁਰਜੀਤੀ ਵਾਲੇ ਤੇ ਮਨਦੀਪ ਸਿੰਘ ਖਾਲਸਾ ਦਾ ਗਰੁੱਪ ਇਹ ਅੱਡ ਅੱਡ ਰੋਡ ਸ਼ੋਅ ਕੱਢ ਰਹੇ ਆ। ਇੱਥੇ ਗਰਮ ਖਿਆਲੀ ਵਿਸ਼ੇ ਦੇ ਉੱਤੇ ਵਿਚਾਰਾਂ ਦੇ ਵਿੱਚ ਮਤਭੇਦ ਆ ਗਏ ਸੀ। ਇੱਕ ਧਿਰ ਉਹ ਸੀ ਜਿਹੜੀ ਕਹਿੰਦੀ ਜੀ ਕਿ ਗਰਮ ਖਿਆਲੀ ਹੀ ਹੋਣਾ ਚਾਹੀਦਾ, ਜਿਹੜੀ ਕਹਿੰਦੀ ਸੀ ਕਿ ਭਾਈ ਖਾਲਿਸਤਾਨ ਦੀ ਮੰਗ ਕਰਨੀ ਵਾਜਬ ਆ, ਗੈਰ ਵਾਜਬ ਨਹੀਂ, ਅਸੀਂ ਇਹਦੇ ਨਾਂ ਤੇ ਵੋਟਾਂ ਮੰਗਾਂਗੇ। ਇੱਕ ਧਿਰ ਇਹ ਗੱਲ ਕਹਿੰਦੀ ਸੀ ਕਿ ਗਰਮ ਖਿਆਲੀਆਂ ਦੇ ਵਿਸ਼ੇ ਤੇ ਨਹੀਂ, ਆਪਾਂ ਇੱਥੇ ਨਰਮ ਖਿਆਲੀ ਬਣ ਕੇ ਚੱਲਣਾ, ਆਪਾਂ ਖਾਲਿਸਤਾਨ ਪੱਖੀ ਹੋ ਕੇ ਵੋਟਾਂ ਹਾਸਲ ਨਹੀਂ ਕਰ ਸਕਦੇ। ਅਸੀਂ ਇਹ ਗੱਲ ਦਰਸਾਈਏ ਨਾ ਕਿ ਅਸੀਂ ਕਿਹੜੇ ਪਾਸੇ ਆ। ਤੁਹਾਨੂੰ ਚੇਤੇ ਹੋਣਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਪ੍ਰਚਾਰ ਸਿਖਰ ਦੇ ਉੱਤੇ ਸੀ, ਮਨਦੀਪ ਸਿੰਘ ਹੋਰਾਂ ਨੇ ਆਪਣੇ ਮੂੰਹੋਂ ਇਹ ਗੱਲ ਕਹੀ ਤੇ ਵੀਡੀਓ ਬੜੀ ਵਾਇਰਲ ਹੋਈ ਕਿ ਮੈਂ ਕਦੋਂ ਖਾਲਿਸਤਾਨ ਦੀ ਮੰਗ ਕੀਤੀ ਆ, ਮੈਂ ਕਦੋਂ ਕਹਿੰਦਾ ਕਿ ਮੈਂ ਖਾਲਿਸਤਾਨੀ ਆ। ਖਾਲਿਸਤਾਨ ਦੀ ਨਹੀਂ, ਅਸੀਂ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗ ਰਹੇ ਹਾਂ ਤੇ ਵਿਕਾਸ ਕਰਾਂਗੇ ਜਿਹੜਾ ਕਿ ਹੁਣ ਤੱਕ ਪਾਰਟੀਆਂ ਨੇ ਕੀਤਾ ਨਹੀਂ, ਅਸੀਂ ਨਸ਼ਿਆਂ ਨੂੰ ਖਤਮ ਕਰਨ ਦੇ ਨਾਂ ਤੇ ਵੋਟਾਂ ਮੰਗਾਂਗੇ। ਯਾਨੀ ਕਿ ਇੱਥੇ ਪਟਕ ਇੰਨੀ ਸੀ ਜਿਹਦੇ ਕਰਕੇ ਉਹ ਨਤੀਜਾ ਨਹੀਂ ਆ ਸਕਿਆ ਜਿਹੜਾ ਕਿ ਲੋਕ ਸਭਾ ਦੀ ਚੋਣ ਦੇ ਵਿੱਚ ਅੰਮ੍ਰਿਤਪਾਲ ਦੇ ਪੱਖ ਦੇ ਵਿੱਚ ਆਇਆ ਸੀ।
ਇੱਥੇ ਦਫ਼ਤਰ ਖੋਲ੍ਹਿਆ ਸੀ ਅਕਾਲੀ ਦਲ ਪੁਨਰ ਸੁਰਜੀਤੀ ਨੇ, ਪਰ ਅਕਾਲੀ ਦਲ ਪੁਨਰ ਸੁਰਜੀਤੀ ਦਾ ਉਮੀਦਵਾਰ ਹੀ ਨਹੀਂ ਸੀ। ਅਕਾਲੀ ਦਲ ਪੁਨਰ ਸੁਰਜੀਤੀ ਦਾ ਵੀ ਉਮੀਦਵਾਰ ਨਹੀਂ, ਇਹ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਗਰੁੱਪ ਦਾ ਉਮੀਦਵਾਰ ਵੀ ਨਹੀਂ ਸੀ। ਇਹ ਆਜ਼ਾਦ ਸੀ, ਦੂਜਿਆਂ ਦਾ ਸਮਰਥਨ ਸੀ ਤੇ ਜਿਨ੍ਹਾਂ ਦਾ ਸਮਰਥਨ ਸੀ ਉਹ ਆਪਸ ਦੇ ਵਿੱਚ ਪਾਟੇ ਸੀ। ਤੇ ਹੁਣ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਵੀ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਦੇਖੋ ਵੱਖੋ ਵੱਖਰੇ ਵਿਚਾਰਾਂ ਵਾਲੇ ਬੰਦੇ ਇਕੱਠੇ ਹੋਏ, ਇੱਕ ਸੁਰ ਹੋ ਨਹੀਂ ਸਕੇ, ਜਿਹਦੇ ਕਰਕੇ ਨਤੀਜਾ ਅੱਜ ਵਾਲਾ ਨਿਕਲਿਆ। ਮਤਲਬ ਇਹ ਆ ਜਿਵੇਂ ਕਾਂਗਰਸ ਨੇ ਕਾਂਗਰਸ ਨੂੰ ਹਰਾਇਆ, ਉਵੇਂ ਹੀ ਪੰਥਕ ਸੋਚ ਵਾਲੇ ਲੋਕਾਂ ਨੇ ਮਨਦੀਪ ਨੂੰ ਵੀ ਹਰਾਇਆ। ਤੇ ਇਹਦੇ ਪਿੱਛੇ ਇੱਕ ਕਾਰਨ ਇਹ ਵੀ ਆ ਵੀ ਬਾਕੀ ਵੱਖ-ਵੱਖ ਪਾਰਟੀਆਂ ਇਕੱਠੀਆਂ ਹੋਈਆਂ ਵੀ ਜੇਕਰ ਮਨਦੀਪ ਸਿੰਘ ਜਿੱਤ ਗਿਆ ਤੇ ਫਿਰ ਵੀਹ ਸੌ ਸਤਾਈ ਦੇ ਵਿੱਚ ਆਪਾਂ ਨੂੰ ਚੁਣੌਤੀ ਨਵੇਂ ਸਿਰੇ ਤੋਂ ਹੋਊਗੀ। ਆਪਾਂ ਤਾਂ ਆਪਸ ਦੇ ਵਿੱਚ ਸਿੱਝ ਲਾਂਗੇ, ਤੁਸੀਂ ਸਾਡੇ ਵਿੱਚ ਆਉਂਦੇ, ਅਸੀਂ ਤੁਹਾਡੇ ਵਿੱਚ ਆਉਂਦੇ ਆ, ਪਰ ਆਪਾਂ ਐਤਕੀ ਮਨਦੀਪ ਨੂੰ ਹਰਾਈਏ, ਇਹਦਾ ਹਾਰਨਾ ਬਹੁਤ ਜ਼ਰੂਰੀ ਆ। ਇੱਕ ਪਾਸੇ ਵਿਰੋਧੀ ਇਹ ਗੱਲ ਕਹਿੰਦੇ ਸੀ, ਦੂਜੇ ਪਾਸੇ ਆਪਣੇ ਵੀ ਇਹ ਗੱਲ ਕਹਿੰਦੇ ਸੀ, ਜਿਹਦੇ ਕਰਕੇ ਮਨਦੀਪ ਸਿੰਘ ਦੇ ਲਈ ਫੇਸਬੁੱਕ ਦੇ ਉੱਤੇ ਲਹਿਰ ਬਣੀ ਸੀ, ਪਰ ਲੋਕਾਂ ਦੇ ਵਿੱਚ ਜ਼ਮੀਨ ਦੇ ਉੱਤੇ ਉਹ ਲਹਿਰ ਨਜ਼ਰ ਨਹੀਂ ਆਈ, ਕਿਉਂਕਿ ਪਹਿਲੇ ਰਾਊਂਡ ਤੋਂ ਲੈ ਕੇ ਸੋਲ੍ਹਵੇਂ ਰਾਊਂਡ ਤੱਕ ਕਿਤੇ ਵੀ ਦੂਜੇ ਨੰਬਰ ਦੇ ਉੱਤੇ ਮਨਦੀਪ ਸਿੰਘ ਨਹੀਂ ਆਇਆ। ਚੌਥੇ ਤੋਂ ਤੀਜੇ ਤੇ ਜ਼ਰੂਰ ਹੋਇਆ, ਪਰ ਦੂਜੇ ਦੇ ਉੱਤੇ ਨਹੀਂ ਆਇਆ। ਇਹਦਾ ਦੂਰਰਸੀ ਨਤੀਜਾ ਕੀ ਨਿਕਲੂਗਾ? ਜਿਹੜੇ ਰਾਜਨੀਤਿਕ ਮਾਹਰ ਨੇ ਉਹ ਇਹ ਗੱਲ ਕਹਿੰਦੇ ਜੀ ਕਿ ਇੱਥੋਂ ਇਸ ਗੱਲ ਦਾ ਅੰਦਾਜ਼ਾ ਲੱਗਦਾ ਕਿ ਲੋਕ ਆ ਜਿਹੜੇ ਉਹ ਹੁਣ ਗਰਮ ਖਿਆਲੀ ਵਿਚਾਰਧਾਰਾ ਨੂੰ ਅਪਣਾ ਕੇ ਵੋਟ ਪਾਉਣ ਤੋਂ ਗੁਰੇਜ਼ ਕਰਦੇ ਹਨ ਜਾਂ ਕਰਨਗੇ ਆਉਂਦੇ ਸਮੇਂ ਦੇ ਵਿੱਚ। ਉਹ ਸਿਰਫ ਤੇ ਸਿਰਫ ਸਿਆਸਤ ਦੇ ਵਿਕਾਸ ਦੀ ਗੱਲ ਦੇ ਉੱਤੇ ਵੋਟ ਪਾਉਣਗੇ। ਵਿਕਾਸ ਕਿੰਨਾ ਕੁ ਹੁੰਦਾ ਉਹਦੇ ਬਾਰੇ ਵੀ ਆਪਾਂ ਜਾਣਦੇ ਹਾਂ, ਪਰ ਤੁਹਾਨੂੰ ਇਹ ਗੱਲ ਭੁੱਲੇ ਨਾ ਕਿ ਐਤਕੀ ਨੌ ਉਮੀਦਵਾਰਾਂ ਤੋਂ ਮੂਹਰੇ ਆਇਆ ਨੋਟਾ ਦਾ ਬਟਨ। ਹਾਲਾਂਕਿ ਪੰਜਾਬ ਦੇ ਲੋਕ ਆ ਜਿਹੜੇ ਉਹ ਮੈਂ ਸੋਚਦਾ ਹੁੰਦਾ ਬੌਧਿਕ ਪੱਧਰ ਦੇ ਉੱਤੇ ਇੰਨੇ ਵਿਸ਼ਾਲ ਨਹੀਂ ਹੋ ਸਕੇ ਵੀ ਭਾਈ ਸਾਨੂੰ ਕੋਈ ਵੀ ਉਮੀਦਵਾਰ ਪਸੰਦ ਨਹੀਂ ਆ, ਇਹ ਬਟਨ ਦੱਬ ਕੇ ਤੇ ਭਵਿੱਖ ਦੇ ਵਿੱਚ ਜਾਂ ਵਰਤਮਾਨ ਦੇ ਵਿੱਚ ਕਦੇ ਨੋਟਾ ਵਾਲਾ ਬਟਨ ਜਿਤਾ ਦੇਣ, ਪਰ ਫਿਰ ਵੀ ਛੇ ਸੌ ਤੋਂ ਵੱਧ ਵੋਟਾਂ ਨੋਟਾ ਦੇ ਬਟਨ ਨੂੰ ਪਈਆਂ। ਮਤਲਬ ਇਹ ਆ ਵੀ ਛੇ ਸੌ ਤੋਂ ਵੱਧ ਨੋਟਾਂ ਨੂੰ ਪਈਆਂ ਵੋਟਾਂ ਤੇ ਨੌ ਉਮੀਦਵਾਰਾਂ ਤੋਂ ਮੂਹਰੇ ਹੈਗਾ ਜੀ ਨੋਟਾ ਦਾ ਬਟਨ। ਇੱਕ ਵੇਰਵਾ, ਹਰਵਿੰਦਰ ਕੌਰ ਨੂੰ ਪੰਜ ਸੌ ਤੇ ਸੰਤਾਲੀ ਵੋਟਾਂ ਪਈਆਂ, ਨੀਟੂ ਸ਼ਟਰਾਂ ਵਾਲੇ ਨੂੰ ਚਾਰ ਸੌ ਤੇ ਚੌਂਹਠ ਵੋਟਾਂ ਪਈਆਂ, ਵਿਜੇ ਕੁਮਾਰ ਨੂੰ ਚਾਰ ਸੌ ਸਤਵੰਜਾ ਵੋਟਾਂ ਪਈਆਂ, ਜਸਵੰਤ ਸਿੰਘ ਸੋਹਲ ਹੋਰਾਂ ਨੂੰ ਇੱਕ ਸੌ ਸੰਤਾਲੀ ਵੋਟਾਂ ਪਈਆਂ, ਸ਼ਾਮ ਲਾਲ ਗਾਂਧੀ ਨੂੰ ਇੱਕ ਸੌ ਤੇਈ ਵੋਟਾਂ, ਅਰੁਣ ਕੁਮਾਰ ਖੁਰਮੀ ਰਾਜਪੂਤ ਨੂੰ ਇੱਕ ਸੌ ਤੇਰਾਂ ਵੋਟਾਂ, ਹਰਪਾਲ ਸਿੰਘ ਭੰਗੂ ਸਾਹਿਬ ਨੂੰ ਇੱਕ ਸੌ ਚਾਰ ਵੋਟਾਂ, ਨਾਇਬ ਸਿੰਘ ਨੂੰ ਚੌਂਹਠ ਵੋਟਾਂ ਤੇ ਐਡਵੋਕੇਟ ਕੋਮਲਪ੍ਰੀਤ ਸਿੰਘ ਨੂੰ ਅਠਾਹਠ ਵੋਟਾਂ ਪਈਆਂ ਤੇ ਨੋਟਾ ਦਾ ਬਟਨ ਉਹ ਛੇ ਸੌ ਤੇ ਨੌ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਹੋਇਆ। ਛੇ ਸੌ ਤੇ ਨੌ ਵੋਟਾਂ। ਤਰਨਤਾਰਨ ਵਾਲਾ ਨਤੀਜਾ ਚਲਾ ਗਿਆ, ਇੱਕ ਉਮੀਦਵਾਰ ਜਿੱਤ ਕੇ ਸਾਡੇ ਸਾਹਮਣੇ ਆ ਗਿਆ। ਆਮ ਆਦਮੀ ਪਾਰਟੀ ਨੇ ਆਪਦੀ ਇਹ ਸੀਟ ਬਚਾ ਲਈ। ਪਰ ਹੁਣ ਅਗਲੀ ਗੱਲ ਇਹ ਆ ਭਵਿੱਖ ਦੇ ਵਿੱਚ ਮੈਨੂੰ ਲੱਗਦਾ ਨਿੱਜੀ ਤੌਰ ਤੇ, ਇਹਨੂੰ ਭਾਵੇਂ ਤੁਸੀਂ ਵਿਅੰਗਮਈ ਤੌਰ ਤੇ ਲੈ ਲਿਓ, ਮੈਨੂੰ ਲੱਗਦਾ ਭਵਿੱਖ ਦੇ ਵਿੱਚ ਨੀਟੂ ਸ਼ਟਰਾਂ ਵਾਲੇ ਦੇ ਉੱਤੇ ਲੋਕ ਯਕੀਨ ਕਰ ਲੈਣਗੇ, ਪਰ ਜਿਹੜੇ ਲੋਕ ਠੋਲੇ ਛੱਡਦੇ, ਜਿਨ੍ਹਾਂ ਨੂੰ ਅਸੀਂ ਸਿਆਣੇ ਮੰਨਦੇ ਰਹੇ ਹਾਂ, ਇਹਨਾਂ ਦੇ ਉੱਤੇ ਬੇਭਰੋਸਗੀ ਵੱਧ ਜਾਣੀ ਆ। ਤੁਸੀਂ ਦੇਖੋ ਵੀ ਨੀਟੂ ਸ਼ਟਰਾਂ ਵਾਲੇ ਨੇ ਬਾਰ੍ਹਵੀਂ ਤੇਰ੍ਹਵੀਂ ਵਾਰ ਚੋਣ ਲੜੀ ਆ, ਉਹਨੂੰ ਵੋਟਾਂ ਚਾਰ ਸੌ ਤੋਂ ਵੱਧ ਪੈ ਗਈਆਂ। ਮੈਂ ਮੰਨਦਾ ਜੀ ਕਿ ਉਹਦੀ ਜ਼ਮਾਨਤ ਬਚ ਗਈ, ਕਿਉਂਕਿ ਉਹਦੀ ਜ਼ਮਾਨਤ ਬਚਣ ਦੇ ਆਸਾਰ ਨਹੀਂ ਸੀ। ਮੈਂ ਪਹਿਲੇ ਦਿਨ ਵੀ ਇਹ ਗੱਲ ਕਹੀ ਸੀ ਕਿ ਅਕਾਲੀ ਦਲ ਦੂਜੇ ਨੰਬਰ ਤੇ ਨਹੀਂ, ਤੁਸੀਂ ਅਕਾਲੀ ਦਲ ਨੂੰ ਜਿੱਤਿਆ ਮੰਨੋ, ਕਿਉਂਕਿ ਅਕਾਲੀ ਦਲ ਇਸ ਥਾਂ ਦੇ ਉੱਤੇ ਨਹੀਂ ਸੀ ਜਿਹੜੀ ਥਾਂ ਦੇ ਉੱਤੇ ਆਇਆ। ਉਵੇਂ ਹੀ ਮੈਂ ਸੋਚਦਾ ਵੀ ਨੀਟੂ ਸ਼ਟਰਾਂ ਵਾਲੇ ਦੀ ਭਾਵੇਂ ਜ਼ਮਾਨਤ ਜ਼ਬਤ ਹੋ ਗਈ ਆ, ਪਰ ਤਰਨਤਾਰਨ ਵਰਗੇ ਪੰਥਕ ਖੇਤਰ ਦੇ ਵਿੱਚ ਜਾ ਕੇ ਇੱਕ ਉਹ ਬੰਦਾ ਜਿਹਨੂੰ ਆਪਾਂ ਸਿਰਫ ਮਜ਼ਾਕ ਦਾ ਪਾਤਰ ਬਣਾਉਂਦੇ ਆ, ਉਹਦੇ ਵੱਲੋਂ ਚਾਰ ਸੌ ਤੇ ਚੌਂਹਠ ਦੇ ਕਰੀਬ ਵੋਟਾਂ ਹਾਸਲ ਕਰਨੀਆਂ ਇਹ ਛੋਟੀ ਪ੍ਰਾਪਤੀ ਨਹੀਂ ਆ। ਭਾਵੇਂ ਤਰਸ ਦੇ ਆਧਾਰ ਤੇ ਵੋਟਾਂ ਪਈਆਂ, ਭਾਵੇਂ ਗਲਤੀ ਨਾਲ ਉਂਗਲ ਜਿਹੜੀ ਕਿਸੇ ਹੋਰ ਬਟਨ ਤੇ ਲੱਗ ਗਈ, ਇਹ ਗੱਲਾਂ ਵੱਖੋ ਵੱਖਰੀਆਂ। ਪਰ ਸੋਚ ਕੇ ਦੇਖੋ ਵੀ ਨੀਟੂ ਸ਼ਟਰਾਂ ਵਾਲਾ ਅਬਲੀਆਂ ਟਬਲੀਆਂ ਮਾਰਦਾ ਹੁੰਦਾ ਸੀ, ਕਦੇ ਗਾਰੇ ਦੇ ਵਿੱਚ ਲਿਟ ਜਾਂਦਾ ਹੁੰਦਾ ਸੀ, ਕਦੇ ਲੀੜੇ ਪਾੜ ਲੈਂਦਾ ਸੀ, ਕਦੇ ਕੁਛ ਕਹਿੰਦਾ ਸੀ, ਕਦੇ ਕੁਛ ਕਹਿੰਦਾ ਸੀ। ਅੱਜ ਨੀਟੂ ਸਿਆਣੀਆਂ ਗੱਲਾਂ ਕਰਨ ਲੱਗ ਪਿਆ। ਉਹ ਗੱਲ ਪੰਜਾਬ ਯੂਨੀਵਰਸਿਟੀ ਦੀ ਕਰਦਾ ਹਾਰਨ ਤੋਂ ਬਾਅਦ, ਉਹ ਜਵਾਨੀ ਕਿਸਾਨੀ ਦੀ ਕਰਦਾ, ਭਾਵੇਂ ਕਿ ਉਹਨੇ ਸਿੱਖੀਆਂ ਸਿਖਾਈਆਂ ਗੱਲਾਂ ਹੀ ਹੋਣ, ਉਹਨੇ ਤੈਰਦੀਆਂ ਗੱਲਾਂ ਫੜੀਆਂ ਹੋਣ ਵੀ ਭਾਈ ਮੈਂ ਇੰਨਾ ਕੁਛ ਬੋਲ ਦਿਆ ਕਰੂੰਗਾ ਮੂਹਰੇ ਮੀਡੀਆ ਦੇ ਆ ਕੇ। ਪਰ ਜਿਨ੍ਹਾਂ ਦੇ ਕੋਲੋਂ ਅਸੀਂ ਆਸ ਕਰਦੇ ਸੀ ਵੀ ਇਹ ਸਿਆਣੀਆਂ ਗੱਲਾਂ ਕਰਨਗੇ, ਉਹ ਕਿਸੇ ਦੀ ਦਾਦੀ ਨੂੰ ਨਹੀਂ ਛੱਡਦੇ, ਕਿਸੇ ਦੇ ਦਾਦੇ ਨੂੰ ਨਹੀਂ ਛੱਡਦੇ, ਕਿਸੇ ਦੀ ਵਹੁਟੀ ਤੇ ਟਿੱਪਣੀ ਕਰਦੇ ਆ, ਕਿਸੇ ਦੇ ਖਾਨਦਾਨ ਤੇ ਟਿੱਪਣੀ ਕਰਦੇ ਆ, ਉਹ ਉਰਲੀਆਂ ਪਰਲੀਆਂ ਕਰਦੇ ਆ। ਉਹਨਾਂ ਵਿੱਚ ਨੀਟੂ ਦੀ ਰੂਹ ਆ ਗਈ ਤੇ ਸਿਆਣੀਆਂ ਗੱਲਾਂ ਕਰਨ ਦੇ ਵਿੱਚ ਨੀਟੂ ਅੱਗੇ ਨਿਕਲ ਗਿਆ। ਮਤਲਬ ਇਹ ਹੈ ਜੀ ਕਿ ਆਉਂਦੇ ਸਮੇਂ ਦੇ ਵਿੱਚ ਸ਼ਾਇਦ, ਕਿਉਂਕਿ ਪੰਜਾਬੀ ਉਲਾਰਵਾਦੀ ਵੀ ਹੁੰਦੇ, ਲਹਿਰ ਬਣਾਉਂਦੇ ਹੁੰਦੇ ਆ, ਸ਼ਾਇਦ ਕਦੇ ਨਾ ਕਦੇ ਨੀਟੂ ਦੇ ਹੱਕ ਦੇ ਵਿੱਚ ਵੀ ਲਹਿਰ ਬਣ ਜੇ। ਮਤਲਬ ਕਹਿਣ ਦਾ ਇਹ ਆ ਵੀ ਇਸ ਤਰਨਤਾਰਨ ਦੀ ਚੋਣ ਨੇ ਬਹੁਤ ਗੱਲਾਂ ਸਾਬਤ ਕੀਤੀਆਂ ਕਿ ਮਨਦੀਪ ਸਿੰਘ ਦੀ ਹਾਰ ਦੇ ਪਿੱਛੇ ਕਿਹੜੇ-ਕਿਹੜੇ ਕਾਰਨ ਜ਼ਿੰਮੇਵਾਰ ਆ, ਅੰਮ੍ਰਿਤਪਾਲ ਸਿੰਘ ਦੀ ਲਹਿਰ ਕਿੰਨੇ ਕੁ ਪਾਣੀ ਦੇ ਵਿੱਚ ਆ। ਇਹ ਗੱਲਾਂ ਸਾਨੂੰ ਵੈਸੇ ਕੌੜੀਆਂ ਲੱਗਦੀਆਂ ਹੁੰਦੀਆਂ, ਅਸੀਂ ਪਸੰਦ ਨਹੀਂ ਕਰਦੇ। ਲੈ ਤੁਹਾਨੂੰ ਐ ਨਹੀਂ ਕਹਿਣਾ ਚਾਹੀਦਾ, ਐਦਾਂ ਐ ਹੈ ਨਹੀਂ ਸੀ। ਤੁਹਾਡੀ ਇੱਛਾ, ਜੋ ਮਰਜ਼ੀ ਸੋਚ ਪਾਲੋ, ਮੇਰੇ ਆਪਣੇ ਨਿੱਜੀ ਤੌਰ ਤੇ ਵਿਚਾਰ ਆ। ਅੰਮ੍ਰਿਤਪਾਲ ਸਿੰਘ ਦੀ ਲਹਿਰ ਬਹੁਤ ਵੱਡੀ ਰਹੀ ਆ। ਸਰਬਜੀਤ ਸਿੰਘ ਖਾਲਸਾ ਵੀ ਲਹਿਰ ਦੇ ਵਿੱਚ ਜਿੱਤੇ ਅੰਮ੍ਰਿਤ ਫਰੀਦਕੋਟ ਤੋਂ, ਪਰ ਅੱਜ ਦੀ ਤਰੀਕ ਦੇ ਵਿੱਚ ਉਸੇ ਤਰਨਤਾਰਨ ਦੇ ਵਿੱਚ ਜਿਹੜਾ ਖਡੂਰ ਸਾਹਿਬ ਦੇ ਵਿੱਚ ਆ, ਉੱਥੇ ਲਹਿਰ ਤਿੜਕ ਗਈ ਆ ਤੇ ਤਿੜਕਾਉਣ ਦੇ ਵਿੱਚ ਆਪਣਿਆਂ ਦਾ ਪੰਜਾਹ ਫੀਸਦੀ ਤੋਂ ਵੱਡਾ ਯੋਗਦਾਨ ਆ, ਕਿਉਂਕਿ ਉਹ ਦਿਲੋਂ ਨਹੀਂ ਤੁਰੇ। ਇਹ ਜਿਵੇਂ ਕਹਿੰਦੇ ਹੁੰਦੇ ਨਾ ਵੀ ਨੌ ਮਜ਼ਦੂਰ ਤੇ ਬਾਰਾਂ ਚੁੱਲ੍ਹੇ, ਉਹ ਗੱਲ ਆ ਵੀ ਭਾਈ ਨੌ ਜਣਿਆਂ ਨੇ ਬਾਰਾਂ ਚੁੱਲ੍ਹੇ ਬਣਾਏ ਸੀ ਤੇ ਉਹਦੇ ਵਿੱਚ ਰਜ਼ਾਮੰਦੀ ਕਿਸੇ ਦੀ ਕਿਸੇ ਨਾਲ ਨਹੀਂ ਸੀ। ਦਿਸਦੇ ਸੀ ਸਿਰ ਤੁਰੇ ਫਿਰਦੇ, ਪਰ ਉਹਨਾਂ ਦੇ ਵਿਚਾਰ ਵੱਖੋ ਵੱਖਰੇ ਸੀ, ਉਹ ਇਕਜੁੱਟ ਨਹੀਂ ਸੀ। ਇੱਕ ਇਹ ਕਾਰਨ ਆ। ਦੂਜੀ ਗੱਲ ਇਹ ਆ ਕਿ ਇੱਥੇ ਬੀਜੇਪੀ ਨੂੰ ਸ਼ੀਸ਼ਾ ਦਿਸ ਗਿਆ ਤੇ ਤੀਜੀ ਗੱਲ ਇਹ ਆ ਵੀ ਕਾਂਗਰਸ ਦਾ ਬਹੁਤ ਬੁਰਾ ਹਾਲ ਬਿਹਾਰ ਦੇ ਵਿੱਚ ਵੀ ਹੋਇਆ ਤੇ ਇੱਥੇ ਵੀ ਹੋ ਗਿਆ। ਤੇ ਅਗਲੀ ਗੱਲ ਇਹ ਆ ਵੀ ਅਕਾਲੀ ਦਲ ਇਸ ਵੇਲੇ ਖੁਸ਼ੀ ਦੇ ਵਿੱਚ ਆ ਕਿ ਅਸੀਂ ਦੂਜੇ ਤੇ ਨਹੀਂ, ਅਸੀਂ ਪਹਿਲੇ ਤੇ ਹੀ ਆ। ਸਾਡੇ ਖਿਲਾਫ ਕਿੰਨੇ ਵੱਡੇ ਪੱਧਰ ਦੇ ਉੱਤੇ ਪ੍ਰਚਾਰ ਸੀ, ਪਰ ਅਸੀਂ ਪਹਿਲੇ ਨੰਬਰ ਦੇ ਉੱਤੇ ਹੀ ਆ।
ਸਾਨੂੰ ਤੁਸੀਂ ਕਿਵੇਂ ਤੋੜਨਾ ਚਾਹੁੰਦੇ ਸੀ, ਸਾਨੂੰ ਬਦਨਾਮ ਕਰਦੇ ਸੀ, ਡਾਇਨਾਸੌਰ ਆ ਜਾਣਗੇ, ਇਹ ਨਹੀਂ ਆਉਂਦੇ, ਪਰ ਅਸੀਂ ਆ ਗਏ। ਪਰ ਇੱਕ ਹਿੱਸਾ ਇਹ ਵੀ ਗੱਲ ਕਹਿੰਦਾ ਕਿ ਬੀਬੀ ਸੁਖਵਿੰਦਰ ਕੌਰ ਦਾ ਆਪਦਾ ਇੱਥੇ ਰਸੂਖ ਕਾਫੀ ਆ, ਇਸ ਕਰਕੇ ਇੰਨੀ ਵੋਟ ਪਈ ਆ। ਸਮਾਂ ਦੱਸੂਗਾ ਕੀ ਬਣਦਾ। ਪਰ ਪੰਜਾਬੀਓ, ਉਲਾਰਵਾਦ ਹੋਣਾ ਬੰਦ ਕਰੋ। ਪੰਜਾਬੀਓ, ਕਿਸੇ ਦੇ ਬਾਰੇ ਵੀ ਕੋਈ ਤਵਾ ਲਾਉਣਾ ਬੰਦ ਕਰੋ। ਪੰਜਾਬੀਓ, ਹੁਣ ਤੋਂ ਸੋਚਣਾ ਸ਼ੁਰੂ ਕਰ ਦਿਓ, ਸਵਾ ਸਾਲ ਪਿਆ ਹਾਲੇ ਵੋਟਾਂ ਦੇ ਵਿੱਚ, ਡੇਢ ਸਾਲ, ਉਦੋਂ ਤੱਕ ਆਪਦੀ ਰਾਏ ਬਣਾਓ ਚੰਗੇ ਤਰੀਕੇ ਦੇ ਨਾਲ ਵੀ ਸਾਡੇ ਲਈ ਕੌਣ ਫਾਇਦੇਮੰਦ ਆ, ਕੌਣ ਨਹੀਂ। ਇਹ ਗੱਲ ਕਹਿਣੀ ਬੰਦ ਕਰੋ, ਪਿਛਲੇ ਹਫਤੇ ਫਲਾਣਾ ਅੱਗੇ ਸੀ, ਹੁਣ ਇੱਕਦਮ ਫਲਾਣਾ ਅੱਗੇ ਹੋ ਗਿਆ। ਇੱਥੋਂ ਪਤਾ ਲੱਗਦਾ ਵੀ ਤੁਸੀਂ ਵੀ ਪੇਤਲੀ ਸੋਚ ਦੇ ਮਾਲਕ ਆ, ਤੁਹਾਡਾ ਵੀ ਸਿਰ ਨਾਲ ਕੋਈ ਸੰਬੰਧ ਨਹੀਂ। ਤੁਸੀਂ ਵੀ ਬਸ ਇਹ ਆ ਵੀ ਜਿੱਧਰ ਨੂੰ ਥਾਲੀ ਦੇ ਬੈਂਗਣ ਵਾਂਗੂ ਤੁਰ ਗਏ ਤੁਰ ਗਏ। ਇਸ ਤਰੀਕੇ ਦੀ ਪਿਰਤ ਤੋਂ, ਇਸ ਤਰੀਕੇ ਦੀ ਬਿਰਤੀ ਤੋਂ ਸਾਨੂੰ ਉੱਤੇ ਉੱਠਣਾ ਚਾਹੀਦਾ ਜੀ।